ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਉਹ ਭੈਣ ਭਰਾ ਖਾਸ ਕਰ ਜੋ ਕਹਿੰਦੇ ਆ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਹਾਂ, ਪਰੇਸ਼ਾਨ ਹਾਂ, ਜੋ ਹਰ ਵੇਲੇ ਕਿਸੇ ਨਾ ਕਿਸੇ ਟੈਨਸ਼ਨ ਵਿੱਚ, ਚਿੰਤਾ ਵਿੱਚ ਘਿਰੇ ਰਹਿੰਦੇ ਆ, ਹਰ ਵੇਲੇ ਸੋਚਾਂ ਦੇ ਵਿੱਚ ਪਏ ਰਹਿੰਦੇ ਆ, ਭਾਵ ਕਿ ਜਿਨ੍ਹਾਂ ਦਾ ਮਨ ਹਰ ਵੇਲੇ ਉਦਾਸ ਰਹਿੰਦਾ ਹੈ ਅਤੇ ਤਨ ਮਨ ਹਰ ਵੇਲੇ ਥੱਕਿਆ ਟੁੱਟਿਆ ਰਹਿੰਦਾ ਹੈ, ਭਾਵ ਕਿ ਸਰੀਰ ਹਰ ਵੇਲੇ ਬਿਮਾਰ ਬਿਮਾਰ ਜਿਹਾ ਲੱਗਦਾ ਹੈ। ਆਪਾਂ ਅੱਜ ਦੀ ਵੀਡੀਓ ਦੇ ਰਾਹੀਂ ਉਹਨਾਂ ਦੇ ਲਈ ਇੱਕ ਪਾਵਰਫੁੱਲ ਯੁਕਤੀ, ਪਾਵਰਫੁੱਲ ਨੁਕਤਾ ਲੈ ਕੇ ਆਏ ਹਾਂ। ਇਹ ਨੁਕਤਾ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਇੱਕ ਸ਼ਬਦ ਜਾਪ ਕਰਕੇ ਸੌਣਾ ਹੈ। ਸੰਗਤ ਜੀ, ਯਕੀਨ ਕਰਕੇ ਜਾਣਿਓ, ਜਦੋਂ ਤੁਸੀਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਸ਼ਬਦ ਦਾ ਜਾਪ ਕਰੋਗੇ ਤਾਂ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਬਦਲਾਵ ਦਿਖਾਈ ਦੇਣਗੇ। ਤੁਹਾਡੇ ਸੁਭਾਅ ਦੇ ਵਿੱਚ ਬਦਲਾਵ ਹੋਵੇਗਾ, ਤੁਹਾਡੇ ਕੰਮਕਾਰ ਕਰਨ ਦੇ ਤਰੀਕਿਆਂ ਦੇ ਵਿੱਚ, ਤੁਹਾਡੇ ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਵ ਹੋਣਗੇ, ਸਰੀਰ ਦੇ ਕਈ ਤਰ੍ਹਾਂ ਦੇ ਦੁੱਖ ਰੋਗ ਠੀਕ ਹੋਣਗੇ। ਕਿਉਂਕਿ ਸੰਗਤ ਜੀ, ਸਾਡੇ ਸਰੀਰ ਨੂੰ ਜੋ ਵੀ ਦੁੱਖ ਰੋਗ ਲੱਗਦੇ ਆ ਨਾ, ਉਹਨਾਂ ਦੀ ਅਸਲੀ ਕਹਾਣੀ ਸਾਡੇ ਮਨ ਤੋਂ ਸ਼ੁਰੂ ਹੁੰਦੀ ਹੈ। ਪਹਿਲਾਂ ਮਨ ਦੇ ਉੱਤੇ ਕੋਈ ਨਾ ਕੋਈ ਟੈਨਸ਼ਨ, ਕੋਈ ਨਾ ਕੋਈ ਬੋਝ ਪੈਂਦਾ ਹੈ, ਕੋਈ ਨਾ ਕੋਈ ਚਿੰਤਾ ਲੱਗਦੀ ਹੈ। ਚਿੰਤਾ ਦਾ ਹੀ ਫਿਰ ਕਈ ਤਰ੍ਹਾਂ ਦੇ ਦੁੱਖ ਰੋਗ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਇਸ ਕਰਕੇ ਆਪਣੇ ਮਨ ਨੂੰ ਇਹਨਾਂ ਚਿੰਤਾਵਾਂ ਤੋਂ, ਟੈਨਸ਼ਨਾਂ ਤੋਂ ਮੁਕਤ ਰੱਖਣਾ ਹੈ ਅਤੇ ਸਾਡਾ ਮਨ ਇਹਨਾਂ ਟੈਨਸ਼ਨਾਵਾਂ, ਚਿੰਤਾਵਾਂ ਤੋਂ ਮੁਕਤ ਤਾਂ ਹੀ ਰਹੇਗਾ ਜਦੋਂ ਅਸੀਂ ਮਨ ਦੇ ਵਿੱਚ ਗੁਰੂ ਦਾ ਗਿਆਨ ਅਤੇ ਧਿਆਨ ਭਰਾਂਗੇ, ਗੁਰੂ ਦਾ ਧਿਆਨ ਧਰਾਂਗੇ। ਜਦੋਂ ਇਸ ਮਨ ਨੂੰ ਅਸੀਂ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਾਂਗੇ। ਸੋ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਸ਼ਬਦ ਦਾ ਜਾਪ ਕਰਨਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਸੌਣ ਤੋਂ ਪਹਿਲਾਂ ਦਾ ਸਮਾਂ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਖਿਆਲ ਰੱਖਿਆ ਕਰੋ ਕਿ ਜੋ ਵੀ ਆਖਰੀ ਵਿਚਾਰ ਸਾਡੇ ਮਨ ਦੇ ਵਿੱਚ ਆ ਗਿਆ, ਉਹ ਆਖਰੀ ਵਿਚਾਰ ਸਾਰੀ ਰਾਤ ਸਾਡੇ ਮਨ ਅੰਦਰ ਚੱਲਦਾ ਰਹਿੰਦਾ ਹੈ। ਜੇਕਰ ਕੋਈ ਮਨੁੱਖ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਕੋਈ ਮਾੜੇ ਵਿਚਾਰ ਸੋਚਦਾ ਹੈ, ਸੌਂ ਜਾਂਦਾ ਹੈ, ਕੋਈ ਬੋਝ, ਕੋਈ ਚਿੰਤਾ ਵਾਲੀ ਗੱਲ ਸੋਚਦਾ ਸੌਂ ਜਾਂਦਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਬਾਰੇ ਸੋਚਦਾ ਸੋਚਦਾ ਸੌਂ ਜਾਂਦਾ ਹੈ, ਤਾਂ ਫਿਰ ਉਹਦੀ ਜ਼ਿੰਦਗੀ ਦੀ ਦੁੱਖ ਤਕਲੀਫ, ਚਿੰਤਾ ਹੋਰ ਵਧੇਗੀ, ਉਹਦਾ ਮਨ ਕਮਜ਼ੋਰ ਹੋਵੇਗਾ। ਪਰ ਜੇਕਰ ਰਾਤ ਨੂੰ ਸੌਣ ਤੋਂ ਪਹਿਲਾਂ ਅਸੀਂ ਕੋਈ ਚੰਗਾ ਸੋਚਦੇ ਹਾਂ, ਸੌਣ ਤੋਂ ਪਹਿਲਾਂ ਚੰਗਾ ਸੋਚਦੇ ਹਾਂ, ਸਭ ਤੋਂ ਵਧੀਆ ਤਰੀਕਾ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਸੌਣਾ ਤਾਂ ਸਾਰੀ ਰਾਤ ਸਾਡਾ ਮਨ ਅੰਦਰ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਚੱਲੇਗਾ। ਅਸੀਂ ਸੁੱਤੇ ਹੋਇਆਂ ਵੀ ਭਗਤੀ ਕਰ ਰਹੇ ਹੋਵਾਂਗੇ। ਮਹਾਂਪੁਰਖ ਜੀ ਕਹਿੰਦੇ ਨੇ, ਰਾਤ ਨੂੰ ਸੌਣ ਵੇਲੇ ਸ਼ਬਦ ਜਾਪ ਕਰਨਾ, ਪਰਮਾਤਮਾ ਦਾ ਨਾਮ ਜਾਪ ਕਰਨਾ, ਸਮਝ ਲਓ ਮਿਹਨਤ ਘੱਟ ਅਤੇ ਫਲ ਜ਼ਿਆਦਾ ਪ੍ਰਾਪਤ ਹੁੰਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਕਰਦਿਆਂ ਸੌ ਜਾਣਾ, ਸਮਝੋ ਸਾਰੀ ਰਾਤ ਹੀ ਮਨ ਅੰਦਰ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਆਪਣੇ ਅੰਦਰ ਚੱਲਦਾ ਰਹੇਗਾ। ਸੋ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਆਦਤ ਜ਼ਰੂਰੀ ਕਰ ਲਓ। ਹਰ ਇੱਕ ਗੁਰਸਿੱਖ ਦੇ ਲਈ ਸੌਣ ਤੋਂ ਪਹਿਲਾਂ kirtan ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਲਾਜ਼ਮੀ ਹੈ। ਪਰ ਜੇਕਰ ਤੁਸੀਂ ਇਹ ਬਾਣੀ ਦਾ ਪਾਠ ਨਹੀਂ ਕਰ ਸਕਦੇ ਤਾਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ mool mantar ਜੀ ਦਾ ਜਾਪ ਜਾਂ ਫਿਰ ਗੁਰਮੰਤਰ ਭਾਵ ਕਿ ਵਾਹਿਗੁਰੂ ਸ਼ਬਦ ਦਾ ਜਾਪ ਕਰ ਲਓ। ਤੁਹਾਡੀ ਜ਼ਿੰਦਗੀ ਨੂੰ ਬਦਲਦਿਆਂ ਦਿਨ ਨਹੀਂ ਲੱਗਣਗੇ। ਜਦੋਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਾਂ ਵਾਹਿਗੁਰੂ ਵਾਹਿਗੁਰੂ mool mantar ਜੀ ਦਾ ਜਾਪ ਕਰਦੇ ਹੋਏ ਸੌਵਾਂਗੇ, ਸਾਡਾ ਮਨ ਸਾਰੀ ਰਾਤ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ। ਸਾਡਾ ਮਨ ਪਾਵਰਫੁੱਲ ਬਣੇਗਾ, ਸਾਡਾ ਮਨ ਸ਼ਾਂਤ ਰਹੇਗਾ, ਸਕੂਨ ਦੇ ਨਾਲ ਭਰ ਜਾਵੇਗਾ, ਜਿਸ ਦਾ ਫਾਇਦਾ ਸਾਨੂੰ ਅਗਲੀ ਸਵੇਰ ਨੂੰ ਵੇਖਣ ਨੂੰ ਮਿਲੇਗਾ। ਸਵੇਰੇ ਉੱਠਦਿਆਂ ਸਾਰ ਹੀ ਸਾਡਾ ਮਨ ਅਤੇ ਤਨ ਦੋਵੇਂ ਹੀ ਚੁਸਤੀ ਫੁਰਤੀ ਦੇ ਵਿੱਚ ਹੋਣਗੇ। ਜੇ ਰਾਤ ਨੂੰ ਸੌਣ ਤੋਂ ਪਹਿਲਾਂ ਭਗਤੀ ਕਰਨਾ, ਸ਼ਬਦ ਜਾਪ ਕਰਨਾ, ਇਹਦੇ ਨਾਲ ਅੰਮ੍ਰਿਤ ਵੇਲੇ ਉੱਠਣਾ ਵੀ ਆਸਾਨ ਹੋ ਜਾਂਦਾ ਏ। ਜੇਕਰ ਆਪਾਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਰੱਬ ਦਾ ਨਾਮ ਜਪਦੇ ਹੋਏ ਸੌਂਦੇ ਹਾਂ, ਸ਼ਬਦ ਜਾਪ ਕਰਦੇ ਹੋਏ ਸੌਂਦੇ ਹਾਂ, ਤਾਂ ਸਮਝੋ ਸਾਡਾ ਨਿਤਨੇਮ amrit vela ਵੀ ਪੱਕਾ ਹੋ ਜਾਵੇਗਾ, ਨਿੱਤ ਦਾ ਨੇਮ ਪੱਕਾ ਹੋ ਜਾਵੇਗਾ। ਤਾਂ ਸੰਗਤ ਜੀ, ਜਿਹਨੂੰ amrit vela ਮਿਲ ਗਿਆ, ਸਮਝੋ ਉਹਨੂੰ ਸਭ ਕੁਝ ਮਿਲ ਗਿਆ। ਅੰਮ੍ਰਿਤ ਵੇਲੇ ਦਾ ਜਾਗਣਾ, ਅੰਮ੍ਰਿਤ ਵੇਲੇ ਦਾ ਨਿਤਨੇਮ, ਇਹ ਸਾਡੇ ਕਰਮ, ਸਾਡੇ ਭਾਗ ਬਦਲ ਦੇਵੇਗਾ। ਅੰਮ੍ਰਿਤ ਵੇਲੇ ਦੀ ਕੀਤੀ ਹੋਈ ਭਜਨ ਬੰਦਗੀ, ਅੰਮ੍ਰਿਤ ਵੇਲੇ ਦੀ ਕੀਤੀ ਹੋਈ ਅਰਦਾਸ ਬੇਨਤੀ ਕਦੇ ਵੀ ਵਿਅਰਥ ਨਹੀਂ ਜਾਂਦੀ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਇਹ ਗੱਲਾਂ ਸਮਝਾਉਂਦੇ ਆ, ਅੰਮ੍ਰਿਤ ਵੇਲੇ ਦੀ ਭੇਟਾ ਸਭ ਤੋਂ ਕੀਮਤੀ ਭੇਟਾ ਆਪਣੇ ਗੁਰੂ ਚਰਨਾਂ ਦੇ ਲਈ ਬਹੁਤ ਜ਼ਰੂਰੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦਿੱਤਾ ਹੀ ਦਿੱਤਾ ਹੈ, ਕੁਝ ਵੀ ਮੰਗਿਆ ਨਹੀਂ। ਜੇ ਮੰਗਿਆ ਤਾਂ ਫਿਰ ਅੰਮ੍ਰਿਤ ਵੇਲੇ ਦੇ 2.5 ਘੰਟੇ ਮਹਾਂਪੁਰਖ ਜੀ ਕਹਿੰਦੇ ਹਨ, ਜਿਹੜੇ ਇਮਾਨਦਾਰੀ ਦੇ ਨਾਲ ਇਹ 2.5 ਘੰਟੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਭੇਟ ਕਰ ਦਿੰਦੇ ਆ, ਭਾਵ ਕਿ ਉਹਨਾਂ ਦਾ ਨਾਮ ਜਪਦੇ ਆ, ਭਜਨ ਬੰਦਗੀ ਕਰਦੇ ਆ, ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਤੋਂ ਬਹੁਤ ਖੁਸ਼ ਹੁੰਦੇ ਆ। ਗੁਰੂ ਨਾਨਕ ਪਾਤਸ਼ਾਹ ਜੀ ਵੀ ਉਹਨਾਂ ਤੋਂ ਕੋਈ ਚੀਜ਼ ਲੁਕੋ ਕੇ ਨਹੀਂ ਰੱਖਦੇ, ਸਭ ਦਾਤਾਂ ਉਹਨਾਂ ਦੀ ਝੋਲੀ ਦੇ ਵਿੱਚ ਪਾ ਦਿੰਦੇ ਆ। ਜੋ ਮੂੰਹੋਂ ਮੰਗੀਆਂ ਦਾਤਾਂ ਉਹ ਤਾਂ ਮਿਲਦੀਆਂ ਹੀ ਨੇ, ਬਿਨ ਬੋਲਿਆ ਬਿਨ ਮੰਗਿਆ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਹੁਤ ਕੁਝ ਦਿੰਦੇ ਆ। ਬਾਕੀ ਅੰਮ੍ਰਿਤ ਵੇਲੇ ਦੀ ਭਗਤੀ ਸਾਡੇ ਕਰਮ, ਸਾਡੇ ਭਾਗ, ਸਾਡੀ ਕਿਸਮਤ ਬਦਲ ਦਿੰਦੀ ਹੈ ਅਤੇ ਇਹ ਭਗਤੀ ਸਾਨੂੰ ਮਿਲ ਸਕਦੀ ਹੈ ਰਾਤ ਦੀ ਭਗਤੀ ਕਰਕੇ। ਨਿੱਤ ਦੇ ਨੇਮ ਵੀ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ gurbani ਦਾ ਪਾਠ ਕਰਕੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਸੌਂਦੇ ਹਾਂ। ਮਹਾਂਪੁਰਖ ਜੀ ਕਹਿੰਦੇ ਆ, ਰਾਤ ਨੂੰ ਨਾਮ ਜਪਿਆ ਹੋਇਆ, ਪਰਮਾਤਮਾ ਦਾ ਨਾਮ ਉਹ ਫੁੱਲ ਹੈ ਜਿਹਨੂੰ ਅੰਮ੍ਰਿਤ ਵੇਲੇ ਉੱਠ ਕੇ ਫਲ ਲੱਗਦਾ ਹੈ। ਸੋ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ gurbani ਦਾ ਪਾਠ ਕਰਕੇ ਸੌਣਾ ਹੈ, mool mantar ਜੀ ਦਾ ਜਾਪ ਕਰਕੇ ਸੌਣਾ ਹੈ। ਇਹਦੇ ਫਾਇਦੇ ਤੁਸੀਂ ਪ੍ਰਤੱਖ ਆਪਣੇ ਆਪ ਨਾਲ ਹੁੰਦੇ ਹੋਏ ਦੇਖੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।